ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਥਰਾਜ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਜੀ, ਬਾਈ ਕੋਲ ਹਮੇਸ਼ਾ ਨਗਾਂ ਦੀ ਗਿਣਤੀ ਲਗਭਗ 2 ਜਾਂ 3 ਹੀ ਹੁੰਦੀ ਤੇ ਪਰ ਹੁੰਦੀ ਆ ਟੌਪ ਕਲਾਸ ਆ। ਅੱਜ ਵਹਿੜ ਲੈ ਕੇ ਆਂਦੀ ਹੈ ਤੁਹਾਡੇ ਵਾਸਤੇ ਨਗੀਨਾ, ਬਹੁਤ ਚੰਗੇ ਬੋਲੇ ਤੋਂ ਸਟਾਰਟਿੰਗ ਆ। ਹੁਣ ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਆਪਣਾ ਗੁਰਪ੍ਰੀਤ ਸਿੰਘ ਆ, ਪਿੰਡ ਥਰਾਜ ਆ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਪੈਂਦਾ ਮੋਗਾ ਬਾਈ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਹੈਗਾ 9876745854।
ਤਿੰਨ ਨਗ ਆ ਵੀਰੇ?
ਹਾਂ, ਤਿੰਨ ਆ ਬਾਈ।
ਠੀਕ ਆ। ਇੱਕ ਨੰਬਰ ਆਪਾਂ ਸੂਈ ਸਵਾਈ ਨਗੀਨੇ ਤੋਂ ਸ਼ੁਰੂ ਕਰਾਂਗੇ ਵੀਰੇ। ਸੂਆ ਕਿੰਨਵਾਂ ਜੀ?
ਬਾਈ ਸੂਆ ਪਹਿਲਾ।
ਦੰਦੋਂ ਵੀਰੇ?
ਓਰੀਜਨਲ ਦੋ ਦੰਦ ਚੱਕਦੀ ਆ, ਖੀਰੀ ਆ ਮੰਨ ਕੇ ਚੱਲ, ਪਰ ਦੋਂਦ ਦੇ ਚੱਕੇ ਹੀ ਵੈੜ।
ਸਟਾਰਟ ਕੀਤੇ ਆ।
ਸਟਾਰਟ ਹੀ ਆ।
ਵੀਡੀਓ ਦੇ ਵਿੱਚ ਹੀ ਦਿਖਾ ਦਾਂਗੇ।
ਹਾਂ, ਦਿਖਾ ਦਿੰਦੇ ਬਾਈ।
ਠੀਕ ਆ। ਕਦੋਂ ਸੂਈ ਹੈ ਜੀ ਇਹ?
ਇਹਨੂੰ ਅੱਜ ਹੋ ਗਿਆ ਪੰਜਵਾਂ ਛੇਵਾਂ ਦਿਨ।
ਬੱਚਾ ਕੀ ਹੈ ਜੀ?
ਵੱਛਾ ਦੇ ਗਈ ਯਾਰ, ਲੱਗਿਆ ਤਾਂ ਬਾਈ ਕਹਿੰਦੇ ਸੈਕਸਡ ਸੀ ਐਤਕੀ ਨਾ, ਸੈਕਸਡ ਵੀ ਵੱਛੇ ਦੇਈ ਜਾਂਦੇ ਆ ਯਾਰ।
ਮੇਲ। ਇਹ ਪ੍ਰੋਬਲਮ ਆ ਰਹੀ ਹੈ ਐਤਕੀ ਯਾਰ, ਪਰ ਸੀਮਨ ਵੀਰੇ ਬਾਕੀ ਬਹੁਤ ਚੰਗਾ ਲੱਗਿਆ ਵਾ ਸੀਗਾ।
ਹਾਂ, ਤੇ ਮੇਰਾ ਬਾਈ 6 ਫੁੱਟ ਕੱਦ ਆ, ਭਾਵੇਂ ਕੋਈ ਘਰੇ ਆ ਕੇ ਮਿਲ ਲੇ ਬੰਦਾ।
ਤੇ ਕਿੱਥੇ ਜਾਂਦੀ ਹੈ?
ਉੱਤੇ ਜਾਂਦੀ ਆ ਮੋਢੇ ਤੋਂ।
ਲਓ ਜੀ, ਕਿੰਨਾ ਹੋਊਗਾ ਕਰ ਲਓ ਆਪ ਹੀ ਚੈੱਕ। ਕੁਆਲਿਟੀ ਤੁਸੀਂ ਦੇਖ ਸਕਦੇ, ਲਗਭਗ ਹਨਾ 5 ਫੁੱਟ ਤੋਂ ਪਲੱਸ ਹੋਊ ਬਾਈ ਇਹ।
ਵਾਧੂ ਬਾਈ ਯਾਰ।
ਠੀਕ ਆ। ਦੰਦ ਚੈੱਕ ਕਰਾ ਦੀ ਵੀਰੇ, ਕਿਉਂਕਿ ਕਈ ਵੀਰਾਂ ਦਾ
ਦੰਦ ਬਾਈ ਓਰੀਜਨਲ ਦੋਂਦੀ ਆ ਬਾਈ।
ਅਗਲਾ ਕਹਿੰਦਾ ਤੁਸੀਂ ਕਹਿਤਾ ਤੇ ਆਪਾਂ ਕਨਫਰਮ ਚੈੱਕ ਹੀ ਕਰਾਵਾਂਗੇ। ਲਓ ਜੀ, ਲਓ।
ਦੇਖ ਬਾਈ, ਤਿੰਨ ਉਧਰ ਖੜੇ ਆ, ਤਿੰਨ ਉਧਰ ਖੜੇ ਆ। ਦੋਂਦ ਦੇ ਚੱਕੀ ਆਉਂਦੀ ਆ, ਖੀਰੀਆਂ ਚ ਮੰਨੇ ਕੋਈ ਬੰਦਾ।
ਚੈੱਕ ਕਰੋ। ਠੀਕ ਆ ਵੀਰੇ। ਕਿੰਨਾ ਬੋਲਾ ਹੁਣ ਜੋਖ ਦਾਂਗੇ ਬੋਲਾ ਜਾਂ ਦੁੱਧ?
ਇਹ ਬਾਈ ਬੂੰਦ ਬੂੰਦ ਖਾਲੀ ਕੀਤੀ ਵੀ ਆ ਸੁਬਾਹ ਦੀ।
ਕਿੰਨੇ ਵਜੇ ਚਵਾਈ ਹੋਈ ਤੜਕੇ?
ਮੈਂ ਬਾਈ 7:30 ਚ ਹੋਈ ਆ, ਮੈਂ ਲੇਟ ਉੱਠਿਆ ਹੀ ਆ ਮੰਡੀ
ਤੇ ਵੀਡੀਓ ਬਣਾਉਣ ਦਾ ਸਮਾਂ ਨੋਟ ਕਰ ਲਓ, 5:36 ਹੋ ਗਏ ਆ। ਸ਼ਾਮ ਨੂੰ ਆਪਾਂ ਵੀਡੀਓ ਕਵਰ ਕਰ ਰਹੇ ਆ ਜੀ।
ਆਪਾਂ ਤਾਂ ਯਾਰ ਉਹੋ ਜਿਹਾ ਕੰਮ ਨਹੀਂ ਬਾਈ, ਆਪਾਂ ਤਾਂ ਯਾਰ ਦੋ ਟਾਈਮ ਚ ਆ ਕੇ ਅਗਲੇ ਨੂੰ ਦੇਈ ਦੇ।
ਕਿੰਨਾ ਬੋਲਾ ਹੁਣ, ਬੋਲਾ ਕਿ ਦੁੱਧ ਆ?
ਯਾਰ ਮੰਨ ਕੇ ਚੱਲ ਦੁੱਧ ਬੰਦ ਆ ਜਾਂਦਾ ਬਈ, ਛੇਵਾਂ ਸੱਤਵਾਂ ਦਿਨ ਹੋ ਗਿਆ ਬੰਦ।
ਠੀਕ ਆ।
ਤੇ ਇਸ ਟਾਈਮ ਮੰਨ ਕੇ ਚੱਲ ਬੌਲੇ ਚ ਹੀ ਮੰਨੇ ਕੋਈ ਵਧਣਾ ਹੈ ਤਾਂ ਵੈੜ ਨੇ ਵੱਧ ਹੀ ਹੁੰਦੀ ਕਿਲੋ ਕਿਲੋ। 27 ਕੁ ਕਿਲੋ ਹੈਗਾ ਯਾਰ।
ਜੋਖ ਦਾਂਗੇ,
ਜੋਕ ਦਾਂਗੇ ਬਈ ਆਪਾਂ, 28 ਜੋਕ ਦਾਂਗੇ ਹੋਇਆ ਤਾਂ।
ਕੰਡਾ ਬਾਲਟੀ ਨਾਲ ਹੀ ਲੈ ਕੇ ਆਵੇ।
ਹਾਂ ਬਿਲਕੁਲ, ਹਾਂ ਕੱਲ ਹੀ ਆਈ ਹੈ ਵੈੜ, ਹਜੇ ਜੀ ਜੂ ਲਾਊਗੀ ਵੈੜ, 30 ਕਿਲੋ ਹੀ ਚਵਾ ਦੂੰਗਾ ਯਾਰ ਮੈਂ ਆਪਦੇ ਘਰੇ ਤਾਂ।
ਇੰਨੀ ਗਾਰੰਟੀ ਆ।
ਹਾਂ, ਗਾਰੰਟੀ ਤਾਂ ਬਾਹਰ ਹੀ ਪਾਉਣਾ ਦੁੱਧ ਹੈ ਨਾ ਆਪਾਂ, ਬਸ ਜਿੰਨਾ ਆਪਣੇ ਚ ਮੰਨ ਕੇ ਚੱਲ।
ਠੀਕ ਆ। ਆਪਾਂ ਚੋ ਸਕਦੇ ਆ, ਆਪਾਂ ਉਹਨਾਂ ਦੱਸਿਆ, ਅਗਲਾ ਸੇਵਾ ਨਾਲ ਜਿੰਨਾ ਮਰਜ਼ੀ ਚੋਲੇ।
ਹਾਂ ਬਾਈ, ਪਹਿਲਣ ਦੋਂਦੀ ਵੈੜ ਇੰਨਾ ਹਰੇਕ ਨਹੀਂ ਕੱਢਦੀ।
ਦੋਂਦੀ ਵੈੜ ਲਈ ਬਹੁਤ ਵੱਡੀ ਗੱਲ ਆ।
ਹਾਂ ਬਈ, ਫਾਰਮ ਦੀ ਵੱਛੀ ਆ, ਰੱਸਾ ਰੁੱਸਾ ਵੀ ਆਪਾਂ ਹੀ ਪਾਇਆ ਇਹਦੇ, ਖੁੱਲੀ ਫਿਰਦੀ ਆਈ ਆ।
ਠੀਕ ਆ। ਤੋਰ ਕੇ ਦਿਖਾ ਦੀ ਵੀਰੇ।
ਹਾਂ
ਮੂੰਹ ਤੋਂ ਕਨਫਰਮ ਦੋ ਦੰਦ ਹਜੇ ਹੋਈ ਨਹੀਂ, ਬਕਾਇਦਾ ਆਪਾਂ ਵੀਡੀਓ ਦੇ ਵਿੱਚ ਚੈੱਕ ਕਰਾਈ। ਹੌਲੀ ਤੋਰੇ ਥੋੜਾ ਜਿਹਾ।
ਇਹ ਨਾ ਰੱਸੇ ਦੀ ਘਲਿਆਰੇ ਦੀ ਕਰਦੀ ਆ।
ਠੀਕ ਆ।
ਇੱਕ ਝਾਂਜਰ।
5 ਤੋਂ 6 ਕਿਲੋ, 5 ਤੋਂ 6 ਦਿਨ ਹੋ ਗਏ ਆ ਵੀਰੇ ਸੂਈ ਨੂੰ ਤੇ 27 ਤੋਂ 28 ਕਿਲੋ ਬੌਲੀ ਬਾਈ ਕਹਿੰਦਾ ਆਪਣੇ ਘਰੇ ਜੋਖ ਕੇ ਲੈ ਜੇ।
ਬਾਈ ਆਪਾਂ ਨਾ 1% ਵੀ ਦੁੱਧ ਨਹੀਂ ਰੋਕਦੇ ਪਸ਼ੂ ਦਾ।
ਠੀਕ ਆ, ਟਾਈਮ ਟੂ ਟਾਈਮ ਚਵਾਈ ਹੁੰਦੀ ਆ।
ਠੀਕ ਆ, ਹਾਂ, ਤਾਂ ਬਲ ਵੀ ਵੇਖ ਲਾ, ਜੇ ਉਹੋ ਜਿਹਾ ਕੰਮ ਆਪਾਂ ਕਰਨਾ ਹੁੰਦਾ ਤਾਂ ਲੱਤ ਨਹੀਂ ਮੁੜਨੀ ਸੀ ਬਾਅਦ।
ਫਿਰ ਫਸੀ ਪਈ ਹੋਣੀ, ਲੱਤ ਨਹੀਂ ਮੁੜਨੀ।
ਬਾਕੀ ਇੰਨੇ ਇੰਨੇ ਦੁੱਧ ਵਾਲੀਆਂ ਗਾਈਆਂ ਬਾਜ਼ਾਰ ਨਹੀਂ ਚੱਲਦੀਆਂ ਬਾਈ, ਕਿਉਂਕਿ ਆਪਾਂ ਤਾਂ ਹਰੇਕ ਵੀਡੀਓ 'ਚ ਦਾਅਵਾ ਕਰਦੇ ਆ, ਮੈਂ ਚਵਾ ਕੇ ਦੇਵਾਂਗਾ।
ਬਾਅਦ ਚ ਕੁਆਲਿਟੀ ਤੁਸੀਂ ਦੇਖ ਸਕਦੇ, ਗੱਲ ਬਾਈ ਦੀ ਵਾਕਈ ਸਹੀ ਆ ਬਾਈ, ਜੇ ਕਿਤੇ ਬਾਜ਼ਾਰ ਛੱਡਿਆ ਹੁੰਦਾ ਲੱਤ ਵਾਕਈ ਨਹੀਂ ਮੁੜਨੀ ਸੀ। ਆ ਢਿੱਲ ਪਈ ਆ, ਢਿੱਲ ਤਾਂ ਪਈ ਆ ਕਿਉਂਕਿ ਤੜਕੇ ਦੀ ਵੀਰੇ ਖਾਲੀ ਹੋਈ ਵੀ ਆ।
ਹਾਂ, ਬਾਕੀ ਬਾਈ ਨਵਾਈ ਨਹੀਂ ਮੈਂ ਤਾਜੀ ਸੂਈ ਕਰਕੇ ਨਾ, ਨਹੀਂ ਤਾਂ ਇਹਦੀ ਚਮਕ ਚਮਕ ਆਪਾਂ ਹੋਰ ਵੀ ਬਣਾਉਣੀ ਸੀ। ਥਣ ਵੇਖ ਬਾਈ ਕਿਹੋ ਜਿਹਾ ਲੱਗਾ ਨੋਕ ਕਰਕੇ, ਐ ਨਹੀਂ ਕੋਈ ਵੀ ਥਣ ਭਾਵਾਂ।
ਹੱਥਾਂ 'ਚ ਨਾ ਆਊਗਾ।
ਹਾਂ,
ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ, ਰੰਗ ਕੁਆਲਿਟੀ ਵੀਰੇ ਪੂਰੀ ਚੰਗੀ ਆ, ਬਰੀਡ ਵਾਈਜ਼ ਪੂਰੀ ਚੰਗੀ ਆ, ਦੋ ਘੜੀਆਂ ਬਹਿ ਕੇ ਵੇਖਣ ਵਾਲੀ ਆ।
ਆਪਣੇ ਕੋਲ ਤਾਂ ਆਈ ਹੈ ਕੱਲ ਵੀਰੇ ਇਹਨੂੰ, ਅੱਜ ਸੱਤਵਾਂ ਦਿਨ ਆ, 6 ਦਿਨ ਹੋ ਗਏ ਸੂਈ ਨੂੰ।
ਠੀਕ ਆ,
5-4 ਦਿਨ ਬੰਦਿਆਂ ਨੇ ਪਹਿਲਾਂ ਮਸ਼ੀਨ ਤੇ ਚੋਈ ਆ ਇਹ, ਤੇ ਹੁਣ ਹੱਥੀ ਵੀ ਚੋਲੇ, ਮਸ਼ੀਨ ਤੇ ਵੀ ਚੋਲੇ, ਨਾ ਕੋਈ ਦਿੱਕਤ ਨਹੀਂ ਬਾਈ।
ਠੀਕ ਆ, ਕੋਈ ਦਿੱਕਤ ਨਹੀਂ। ਡਿਮਾਂਡ ਇਹਦੀ ਕੀ ਰਹਿਣ ਵਾਲੀ ਆ?
ਡਿਮਾਂਡ ਆਪਾਂ ਫੋਨ ਤੇ ਕਰਾਂਗੇ ਬਾਈ। ਬਾਕੀ ਇਧਰੋਂ ਦਿਖਾ ਦੇ, ਮੇਰਾ ਗਾਲ ਹੀ ਦੀ ਨਾ ਗੱਲ।
ਲਓ ਜੀ ਚੈੱਕ ਕਰੋ, ਢਾਂਚਾ ਹਾਈਟ ਪੂਰੀ ਵੱਡੀ ਆ। ਜਾਇਜ਼ ਹੀ ਹੋਊ ਕੀਮਤ, 2-2.5 ਤਾਂ ਨਹੀਂ ਮੰਗਦਾ?
ਜਾਇਜ਼ ਹੀ ਮੰਗਾਂਗੇ ਬਾਈ, ਨਾ 2-2.5 ਨਹੀਂ ਮੰਗਦੇ ਆਪਾਂ, ਜਾਇਜ਼ ਹੀ ਮੰਗਾਂਗੇ ਬਾਈ।
ਠੀਕ ਆ, ਜਾਇਜ਼ ਹੀ ਹੋਊਗੀ।
ਬਾਕੀ ਬਾਈ ਕੁਆਲਿਟੀ ਦੇ ਦੁੱਧ ਦੇ ਹਿਸਾਬ ਨਾਲ ਪੈਸੇ ਮੰਗਾਂਗੇ, ਕੋਈ ਐ ਨਾ ਆਪਾਂ ਨੂੰ ਭਰਾ ਫੋਨ ਲਾਈ ਜਾਵੇ ਬਈ ਹਾਂ ਵੀ ਥੋੜੇ ਪੈਸੇ 'ਚ ਦੇਵਾਂਗੇ, ਆਪਾਂ ਦੇਵਾਂਗੇ ਕੀਮਤ 'ਚ, ਚੰਗੀ ਕੀਮਤ 'ਚ, ਕਿਉਂਕਿ ਇੱਕ ਅੱਧ ਕੋਈ ਆਉਂਦੀ ਐ ਇਹੋ ਜਿਹੀ ਬਾਈ।
ਠੀਕ ਆ।
ਸਾਰਾ YouTube ਫਰੋਲ ਲੇ ਬੰਦਾ, ਇੱਕ ਅੱਧ ਕੋਈ ਬਈ, ਇੱਕ ਦਿਨ 'ਚ ਇੱਕ ਅੱਧ ਕੋਈ ਨਿਕਲਦੀ ਆ ਪੰਜਾਬ, ਹਾਂ ਸਾਰੇ ਪੰਜਾਬ 'ਚ।
ਇੱਕ ਅੱਧੀ ਮਿਲਦੀ ਇਹ ਗੱਲ, ਜਿਹਦੇ ਕੋਲ ਹੈਗੀ ਛੇਤੀ ਸੇਲ ਨਹੀਂ ਕਰਦਾ ਤੇ ਕੋਈ ਇੱਕ ਅੱਧਾ ਨਗ ਹੀ ਵੀਰੇ ਮਸਾਂ ਹੀ ਨਿਕਲਦਾ ਇਹੋ ਜਿਹਾ, ਤੁਹਾਨੂੰ ਵੀ ਪਤਾ ਨਹੀਂ ਕਿ ਨਹੀਂ ਆ।
ਹਾਂ,
2 ਨੰਬਰ ਨਗ ਵੀਰੇ।
ਇਹ ਬਈ ਪ੍ਰੈਗਨੈਂਟ ਆ, ਗੱਭਣ,
ਠੀਕ ਆ, ਕਿੰਨਾ ਸਮਾਂ ਲੈਂਦੀ ਹੈ ਜੀ ਇਹ?
ਇਹ ਮੰਨ ਕੇ ਚੱਲ ਬਈ ਉਹਨਾਂ ਨੇ ਤਾਂ ਦੱਸਿਆ ਸੀ ਵੀ 5-4 ਦਿਨ ਲੈ ਜੂਗੀ, ਇੰਨੇ ਕੀ ਲਊਗੀ। ਬਾਕੀ ਬਈ ਤਿਆਰ ਹੁੰਦੀ ਹੁੰਦੀ ਆ। ਇਹਦਾ ਵੀ ਕੱਟ ਵਾਲਾ ਤੇ ਗੁਲਾਬੀ ਥਣ ਆ, ਕੱਟ ਵਾਲਾ ਆਰਡਰ ਆ।
ਕਿੰਨਾ ਪਿਆ ਜੀ ਦੁੱਧ ਬਾਈ?
ਯਾਰ ਆਪਾਂ ਤਾਂ 20 ਕਿਲੋ ਤੱਕ ਹੀ ਲਈ ਆ ਯਾਰ, ਦੁੱਧ ਤਾਂ ਵੱਧ ਪਿਆਊਗੀ।
ਠੀਕ ਆ, ਠੀਕ ਆ।
ਆਪਾਂ ਯਾਰ ਬਾਹਲੇ ਆਪਾਂ ਨੂੰ ਝੂਠ ਥਪਾਣ ਆਉਂਦੇ ਨਹੀਂ ਹਨਾ, ਐਵੇਂ 25-26 ਕਹੀ ਅੱਗੇ।
ਉਹਦਾ ਫਾਇਦਾ ਨਹੀਂ ਕੋਈ।
ਹਾਂ, ਜਿਹਨੇ ਕੱਢਣਾ ਬਈ ਆਰਡਰ ਨਹੀਂ ਦੱਸ ਦੇਣਾ ਉਹਦੇ ਨੇ ਵੀ ਹਾਂ ਦੁੱਧ ਵਾਲੀ ਵਹਿੜ ਆ, ਬਾਕੀ ਬਰੀਡ ਵਾਲੀ ਆ ਬਈ। ਆਪਾਂ ਨਾ ਤਾਂ ਕ੍ਰਾਸ ਲਵਾਂ, ਛੇਤੀ ਲੈਂਦੇ ਨਹੀਂ ਆਪਾਂ, ਕੀ ਕਹਿਣਾ ਕਦੇ ਬਾਹਲੀ ਚੰਗੀ ਲੈ ਲਗੇ, ਪਰ ਛੋਟਾ ਕੰਨ ਮਿਲੂਗਾ ਆਪਣੇ ਘਰੇ ਬੈਠ ਦਾ। ਤੇ ਬੂਥੀ ਬਾਥੀ ਚੈੱਕ ਕਰ ਲਓ ਬਈ।
ਕੁਆਲਿਟੀ ਪੂਰੀ ਚੰਗੀ ਆ।
ਹਾਂ, ਥਣ ਵੀ ਗੁਲਾਬੀ ਲੱਗਾ ਵਹਿੜ ਨੂੰ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਰੰਗ ਪ੍ਰਿੰਟ ਵੀਰੇ ਪੂਰਾ ਚੰਗਾ, ਸੋਹਣਾ ਗੁਲਾਬੀ ਥਣ ਆ, ਨਿੱਗਰ ਵਜਨ ਵਜੂਦ ਵਾਲੀ ਆ, ਕੋਈ ਐ ਨਹੀਂ ਕਰਮ ਵਾਲੀ।
ਹਾਂ, ਲਿੱਸੀ ਫਿੱਕੀ ਗਾਂ ਨਹੀਂ ਲੈਂਦੇ ਬਈ ਆਪਾਂ, ਬਰੀਕੀ ਵਾਲੀ ਲੈਂਦੇ ਆ ਬਈ।
ਇਹ ਤਾਂ ਗੱਲ ਹੈਗੀ ਆ, ਬਰੀਕੀਆਂ ਵਾਲੀ, ਸਹੀ ਗੱਲ ਆ।
ਹਾਂ
ਸੋਹਣਾ ਕੱਟ ਵਾਲਾ ਹਵਾਨਾ, ਗੁਲਾਬੀ ਥਣ, ਫੋੜ ਸ਼ੰਕ ਭੂਰਾ ਵੀ ਨਹੀਂ, ਦਿਨ 5-4 ਦਿਨ ਹਜੇ ਹਨਾ ਬਈ ਲੈ ਜੂਗੀ।
ਹਾਂ ਬਈ,
ਠੀਕ ਆ, ਰੰਗ ਕੁਆਲਿਟੀ ਪੂਰੀ ਚੰਗੀ ਆ। ਬਾਈ ਕਹਿੰਦਾ ਆਪਾਂ ਤਾਂ ਲਈ ਆ 20 ਮੰਨ ਕੇ।
ਬਾਕੀ ਐ ਬਾਈ ਸਾਰੀਆਂ ਜਵਾਨੀ ਵਾਲੀਆਂ ਵਹਿੜਾਂ ਐ ਫਿਰਦੀਆਂ ਨਾ ਭੱਜੀਆਂ।
ਇਹ ਤਾਂ ਗੱਲ ਹੈਗੀ ਆ, ਇਹ ਨਹੀਂ ਬਈ ਡਿੱਗਦੀਆਂ ਫਿਰਨਗੀਆਂ ਜਾਂ ਤੁਰਿਆ ਨਾ ਜਾਊਗਾ।
ਡਿੱਗਦੀਆਂ ਫਿਰਦੀਆਂ ਨਹੀਂ। ਕਈ ਵੇਨੇ ਆਪਾਂ ਤੈਨੂੰ ਪਤਾ ਬਾਈ ਪੁੱਛ ਪੁੱਛ ਤੁਰਦੀਆਂ, ਮਗਰੋਂ ਰੱਸੇ ਖਿੱਚੀ ਜਾਣਗੇ, ਤੁਰਦੀਆਂ ਨਹੀਂ।
ਇਹ ਤਾਂ ਗੱਲ ਜਾਇਜ਼ ਡਿਮਾਂਡ ਇਹਦੀ ਕਿੰਨੇ ਲੈਣੀ ਆ?
ਉੱਡੀਆਂ ਫਿਰਦੀਆਂ। ਯਾਰ ਡਿਮਾਂਡ ਇਹਦੀ ਵੀ ਫੋਨ ਤੇ ਕਰਾਂਗੇ ਬਾਈ। ਜੇ ਤਾਂ ਕਿਸੇ ਕੋਲੇ ਸੂਈ ਸਾਈ ਹੁੰਦੀ ਹੈ ਨਾ ਇਹ, ਜਾਂ ਆਪਣੇ ਕੋਲੇ ਵੀ ਹੁੰਦੀ, ਫਿਰ ਤਾਂ ਭਾਵੇਂ ਲੱਖੋਂ ਬਾਹਰ ਮੁੱਲ ਕਰ ਦਿੰਦੇ, ਤਾਂ ਵੀ ਵਿਕਦੀ ਆ। ਮੁੱਲ ਲੱਖੋਂ ਅੰਦਰ ਕਰਾਂਗੇ। ਠੀਕ ਆ।
ਠੀਕ ਆ।
ਦੇਵਾਂਗੇ ਆਪਾਂ ਚੀਜ਼ 95 ਤੋਂ ਵੀ ਅੰਦਰ ਮੁੱਲ ਕਰ ਦਾਂਗੇ ਇਹਦਾ। ਹੋਰ ਦੱਸ।
95 ਤੋਂ ਵੀ ਅੰਦਰ ਕਰ ਦਾਂਗੇ।
ਹਾਂ, ਪਰ ਛੋਟ ਛੱਪੇ ਵਾਲੇ ਕਰਾਂਗੇ।
ਠੀਕ ਆ ਬਾਈ। ਠੀਕ ਆ ਜੀ।
ਹਾਂ
ਠੀਕ ਆ ਬਾਈ। ਤੇ 2 ਨੰਬਰ ਨਗ ਵੀਰੇ?
ਇਹ ਵੀ ਓਰੀਜਨਲ ਦੂਜਾ ਸੂਆ ਬਾਈ।
ਕਿੰਨਾ ਸਮਾਂ ਲੈਂਦੀ ਆ ਜੀ ਇਹ?
ਇਹ ਵੀ 5-6 ਦਿਨ ਲੈਂਦੀ ਆ। ਇਹ ਗਾਈਆਂ ਨਾ ਪੁੜੇ ਪਾੜੇ ਸਿੱਟੇ ਨਹੀਂ ਦੋਨਾਂ ਨੇ, ਉਹ ਵੇਲਾ ਐਟਰ ਕਾ ਬਹੁਤ ਸੋਹਣੇ ਕੀਤਾ।
ਹਜੇ ਸੂੰਦੀ ਆ ਨਹੀਂ, ਦਿਨ ਖੁੱਲੇ ਲੈ ਕੇ ਜਾਣਗੇ, ਜੀ ਲਾ ਗਈਆਂ ਵੈੜਾਂ।
ਹਾਂ ਵੇ ਹਵਾਨੇ ਵੇ ਬਈ ਜੀ ਲਾਉਂਦਾ ਤੂੰ ਆ ਵੇਖ ਇੱਥੇ ਬੰਦੇ ਦਾ ਜੀ ਲੱਗਦਾ, ਬਸ ਮੈਂ ਤਾਂ ਲੱਗਣਾ ਹੀ ਲੱਗਣਾ।
ਸੁੱਖ ਸਹੂਲਤ ਬਹੁਤ ਆ, ਸੁੱਕ ਪਾਈ ਆ, ਮੈਟ ਪਏ ਆ।
ਹਾਂ ਬਾਕੀ ਕੋਈ ਬਈ ਫਿੱਕੀਆਂ ਨਹੀਂ ਆ। ਆਹ ਡੱਬਾ ਕਲਰ ਹਰੇਕ ਬੰਦੇ ਕੋਲ ਨਹੀਂ ਮਿਲਦਾ, ਜਿਹੜੇ ਆਪਣੇ ਕੋਲੇ ਕੁਆਲਿਟੀ ਮਿਲੂਗੀ ਪ੍ਰਿੰਟ ਵਾਲੀਆਂ ਵਹਿੜਾਂ।
ਪ੍ਰਿੰਟ ਵਾਲੀਆਂ ਵੈੜਾਂ।
ਹਾਂ ਡੱਬੀਆਂ ਤਾਂ ਹਰੇਕ ਕੋਲ ਹੀ ਹੁੰਦੀਆਂ, ਕ੍ਰਾਸ ਮਿਲ ਜਾਣਗੀਆਂ, ਪਰ ਪ੍ਰਿੰਟ ਵਾਲੀਆਂ ਬਈ ਟਾਵੇਂ ਟਾਵੇਂ ਬੰਦੇ ਸ਼ੌਕੀਨ, ਆਪਾਂ ਪ੍ਰਿੰਟ ਵਾਲੀ ਦੇ ਸ਼ੌਕੀਨ ਆ ਜ਼ਿਆਦਾ। ਆਹ ਵੇਖ ਬਈ ਵਾਲ ਢਿੱਲਾਂ ਦੇਖ ਇਹਦੇ।
ਬਾਕੀ ਢਿੱਲ ਬਹੁਤ ਪਈ ਆ, ਸਹੀ ਗੱਲ।
ਹਾਂ ਦੇਖ ਬਈ ਥਣ ਵੇਖੀ ਕਿਹੋ ਜਿਹਾ ਲੱਗਾ, ਕੱਟ ਵਾਲੀ ਇਹਨੂੰ ਲੱਗਿਆ।
ਕੱਟ ਵਾਲੇ ਥਣ ਵੀ ਕੋਈ ਆਏ ਨਾ ਬਈ ਹੱਥ 'ਚ ਨਾ ਆਊਗਾ ਹੈ।
ਨਾ ਨਾ ਮਾੜਾ ਥਣ ਲੈਣਾ ਨਹੀਂ ਬਈ, ਵਿਕਦਾ ਹੀ ਨਹੀਂ ਯਾਰ ਮਾਲ, ਆਪਾਂ YouTube ਤੇ ਵੇਚਣਾ ਹੁੰਦਾ ਤੇਰੇ ਰਾਹੀਂ। ਠੀਕ ਆ, ਮੰਡੀਆਂ ਮੁੰਡੀਆਂ ਤਾਂ ਚੱਲ ਜਿਹੋ ਜਿਹਾ ਮਰਜੀ, ਜਿਹੋ ਜਿਹਾ ਯਾਰ ਗੁੜ ਪਾਏਗਾ ਉਹੋ ਜਿਹਾ ਮਿੱਠਾ ਹੈ, ਉੱਥੇ ਚੱਲੀ ਜਾਂਦਾ ਰਹਿੰਦਾ।
ਲੱਦ ਪਲੱਦ ਹੋ ਜਾਂਦੀ ਆ।
ਉੱਥੇ 10,000 ਤੋਂ ਲੈ ਕੇ 5 ਲੱਖ ਤੱਕ ਪਸ਼ੂ ਵਿਕਦਾ।
ਉੱਥੇ ਚੱਲ ਜਿੰਨਾ ਮਰਜ਼ੀ ਲੈ ਲਓ, ਆਪਾਂ ਬਜਟ ਵੇਖਣਾ ਬਈ ਕਿੰਨਾ ਆਪਣਾ।
ਹਾਂ ਹਾਂ, ਪਰ ਆਪਾਂ YouTube ਤੇ ਤੇਰੇ ਰਾਹੀਂ ਮਾਲ ਵੇਚਦੇ ਆ, ਤੇਰੇ ਨਾਲ ਸ਼ੁਰੂ ਤੋਂ ਜੁੜੇ ਆ ਬਈ ਆਪਾਂ, ਸਾਫ ਸੁਥਰਾ ਕੰਮ ਕਰਦੇ ਆ, ਸਾਫ ਸੁਥਰਾ।
ਨਗਾਂ ਦੀ ਗਿਣਤੀ ਥੋੜੀ ਹੁੰਦੀ ਹੈ ਪਰ ਹੁੰਦੇ ਚੰਗੇ ਆ।
ਹਾਂ ਹਾਂ ਹੁੰਦੇ ਚੰਗੇ ਆ। ਬਾਕੀ ਬਈ ਇਹਨਾਂ ਦਾ ਸੂਈਆਂ ਹੀ ਮੰਨ ਕਿਹੜਾ ਵਹਿੜਾ ਕੋਈ ਮੰਨ ਕੇ ਚੱਲ ਖਰਾਬ ਕਰਨ ਵਾਲੀਆਂ ਇਹ। ਤੇ ਬਾਕੀ ਇਹਦੇ ਤਾਂ ਸੈਕਸਡ ਹੀ ਦੱਸਿਆ ਸੀਮਨ, ਇਹਦੇ ਤਾਂ ਦੂਜਾ ਨਾਰਮਲ ਹੀ ਲੱਗਿਆ ਵਾ,
ਠੀਕ ਆ। ਠੀਕ ਆ, ਪਰ ਆਪਾਂ ਕਹਿ ਕੇ ਨਹੀਂ ਦਿੰਦੇ।
ਕਹਿ ਕੇ ਨਹੀਂ ਦਿੰਦੇ ਆਪਾਂ।
ਅਗਲਾ ਕਹੇ ਬਈ ਕੱਲ ਨੂੰ ਜਾਂ ਬੱਚਾ ਦੇ ਜੇ।
ਹਾਂ ਉਹ ਵੀ ਹੁਣ ਸੈਕਸਡ ਲੱਗਿਆ ਸੀ, ਉਹ ਬਾਈ ਇਹਦਾ ਕਹਿੰਦਾ ਵੱਛੇ ਮਾਰੀ ਵੇਚ ਗਿਆ ਵਹਿੜ ਉਹ।
ਠੀਕ ਆ।
ਹਾਂ
ਠੀਕ ਆ, ਤੋਰ ਕੇ ਦਿਖਾ ਦੀ ਵੀਰੇ।
ਤੋਰ ਕੇ ਦਿਖਾ ਦਿੰਦੇ ਵੀਰੇ,
ਰੰਗ ਪ੍ਰਿੰਟ ਵੀਰੇ ਪੂਰਾ ਚੰਗਾ, ਸੋਹਣਾ ਗੁਲਾਬੀ ਥਣ,
ਇੱਕ ਆਪਣੀ ਇਹ ਵੀ ਗਾਰੰਟੀ ਹੈ ਬਾਈ, ਕੋਈ ਵੈੜ ਤੀਜੇ ਸੂਏ ਨਾ ਹੋਊ, ਇਹਨਾਂ ਦੋਨਾਂ ਚ ਦੂਜੇ ਦੂਜੇ ਹੀ ਹੋਣਗੇ।
ਫੁੱਲ ਗਾਰੰਟੀ ਹੈ।
ਹਾਂ ਗਾਰੰਟੀ, ਕਿਉਂਕਿ ਮਾਲਕਾਂ ਨੇ ਗਾਰੰਟੀ ਦੇ ਕੇ ਦਿੱਤੇ ਆ, ਜਿੰਨੀ ਗਾਹ ਤੋਂ ਹੁੰਦੀ ਓਨੀ ਆਪਾਂ ਦੇਵਾਂਗੇ ਬਾਈ।
ਇਹ ਤਾਂ ਗੱਲ ਹੈਗੀ ਆ।
ਵਾਧੂ ਆਪਦੇ ਕੋਲੋਂ ਝੂਠ ਜ਼ਬਾਨ ਨਹੀਂ ਮਾਰਨਾ ਆਪਾਂ, ਇਹ ਆਪਣਾ ਪਹਿਲੇ ਦਿਨ ਹੀ ਰਿਕਾਰਡ ਆ।
ਠੀਕ ਆ ਜੀ। ਠੀਕ ਆ, ਲੈ ਚੱਲੀ।
ਬਾਕੀ ਤੋਰਾ ਤਾਰਾ ਚੈੱਕ ਕਰਾ ਦੀ।
ਬਾਕੀ ਤੁਸੀਂ ਚੈੱਕ ਕਰ ਹੀ,
ਆ ਵੀ ਵੇਖ ਲੈ, ਇਹ ਵੀ ਬਈ ਐ ਨੀ ਵੀ ਖਿੱਚ ਕੇ ਤੋਰਨੀ ਪਊਗੀ।
ਇਹ ਤਾਂ ਗੱਲ ਹੈਗੀ। ਆਏ ਨੀ ਘੋੜੇ ਵਰਗੀਆਂ ਕਰ ਤੋਰੇ ਦੀਆਂ ਤਾਂ ਕਰਨ ਵਾਲੀਆਂ।
ਹਾਂ ਨਾ ਕੋਈ ਆਪਣਾ ਪਸ਼ੂ ਢੂਹੀ ਚੱਕੂਗਾ।
ਨਿੱਗਰ ਨਰੋਈ ਵੀ ਪੂਰੀ ਆ, ਕੋਈ ਆਏ ਨਹੀਂ ਬਈ ਲਿੱਸੀ ਲਾਵੀਂ ਆ, ਫੁੱਲ ਸੰਭੀ ਪਲੀ ਆ।
ਹਾਂ
ਕੁਆਲਿਟੀ ਤੁਸੀਂ ਇਹਦੀ ਚੈੱਕ ਕਰ ਹੀ ਸਕਦੇ ਆ। ਸੋਹਣਾ ਥਣਾਂ ਦਾ ਸਾਈਜ਼, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਕੱਟ ਵਾਲਾ ਹਵਾਨਾ।
ਜਾਇਜ਼ ਡਿਮਾਂਡ ਜਿਹੜੇ ਲੈਣੀ ਆ।
ਇਹਨਾਂ ਦੋਨਾਂ ਦੇ ਇੱਕੋ ਹੀ ਮੁੱਲ ਹੋਣਗੇ ਬਾਈ।
ਲੱਖੋਂ ਅੰਦਰ ਹੀ ਹੋਣਗੇ।
ਹਾਂ, ਦੋਨਾਂ ਦੇ ਲੱਖੋਂ ਅੰਦਰ ਮੁੱਲ, 95 ਤੋਂ ਵੀ ਅੰਦਰ ਦੇਵਾਂਗੇ ਵਹਿੜਾਂ ਆਪਾਂ।
95 ਤੋਂ ਵੀ।
ਹਾਂ।
ਠੀਕ ਆ, ਜੋੜਾ ਲੈ ਜੇ ਖੁੱਲਾ ਮਾਣ ਤਾਣ।
ਮਾਣ ਤਾਣ ਖੁੱਲਾ ਕਰ ਦਾਂਗੇ ਪਰ ਇਹ ਨਾ ਹੋਵੇ ਬਾਈ ਕੋਈ ਆਪਾਂ ਨੂੰ ਹਾਂ, 75 80 ਵਾਲਾ ਫੋਨ ਨਾ ਲਾਵੇ ਆਪਾਂ ਨੂੰ।
ਠੀਕ ਆ ਬਾਈ। ਬਾਹਲਾ ਘੱਟ ਲਾਈ ਜਾਵੇ। ਠੀਕ ਹੈ ਜੀ।
ਹਾਂ,
ਇਹ ਬੇਨਤੀ ਆਪਣੀ।
ਆਪਣੀ ਬੇਨਤੀ ਹੈ ਬਾਈ, ਕਿਉਂਕਿ ਆਪਾਂ ਸਵਾ ਕੇ ਵੇਚ ਲਾਂਗੇ, ਦੁੱਧ ਚਵਾ ਕੇ ਦੇ ਦਾਂਗੇ। ਕੋਈ ਐ ਨਾ ਕਹੇ ਵੀ ਵਹਿੜਾਂ ਕੱਚੀਆਂ।
ਕੋਈ ਦਿੱਕਤ ਵਾਲੀ ਗੱਲ ਆ।
ਹਾਂ, ਬਾਕੀ ਆ ਵੇਲੇ ਪੁੜੇ ਪਾੜੇ ਵਹਿੜਾਂ ਨੇ, ਭੰਨੇ ਨਹੀਂ ਹਜੇ।
ਹਜੇ ਤਾਂ ਲੈ ਜਾਣਗੀਆਂ।
ਕੋਈ ਵੇਚਣ ਵਾਲਾ ਵੀ ਭਾਵੇਂ ਲੈ ਲੈ ਯਾਰ ਬਾਈ, ਦੋ ਪੈਸੇ ਦੇ ਕੇ ਜਾਣਗੇ।
ਦੋ ਪੈਸੇ ਦੇ ਕੇ ਜਾਣਗੇ, ਸਹੀ ਗੱਲ ਆ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।